ਦੋਸਤੋ, ਬਹੁਤ-ਬਹੁਤ ਮੁਬਾਰਕਾਂ। ਅੱਜ ਅਠਾਈ ਸਤੰਬਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੈ। ਤੁਹਾਨੂੰ ਪਤਾ ਹੀ ਹੈ ਕਿ ਸ਼ਹੀਦ ਆਜ਼ਮ ਕਿੱਡੇ ਵੱਡੇ ਜਿਹੜੇ ਸ਼ਹੀਦ ਹੋਏ ਨੇ, ਕਿੱਡਾ ਵੱਡਾ ਉਹਨਾਂ ਦਾ ਰੁਤਬਾ ਹੈ। ਤਾਂ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਕਿਤਾਬ ਬਾਰੇ ਡਿਸਕਸ ਕਰੂੰਗਾ ਜਿਹੜੀ ਸ਼ਿਵ ਵਰਮਾ ਜੀ ਨੇ ਲਿਖੀ ਹੈ, ਅਜਿਹਾ ਸੀ ਸਾਡਾ ਭਗਤ ਸਿੰਘ। ਸ਼ਿਵ ਵਰਮਾ ਜੀ ਉਹਨਾਂ ਦੇ ਸਾਥੀ ਸੀ ਜਦੋਂ ਸੰਘਰਸ਼, ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਸੀ, ਉਹਨਾਂ ਦੇ ਨਾਲ ਰਹੇ ਨੇ। ਤਾਂ ਜਿਹੜੀ ਕਿਤਾਬ ਦੀ ਸ਼ੁਰੂਆਤ ਹੁੰਦੀ ਹੈ ਕਿ ਸ਼ਿਵ ਵਰਮਾ ਜੀ ਨੂੰ ਇੱਕ ਮੈਸੇਜ ਮਿਲਦਾ ਕਿ ਦਿੱਲੀ ਤੋਂ ਕੋਈ ਸਰਦਾਰ ਤੁਹਾਨੂੰ ਮਿਲਣ ਆ ਰਿਹਾ ਜਿਹਦਾ ਨਾਮ ਰਣਜੀਤ ਹੈ। ਤਾਂ ਜੈਦੇਵ ਜੀ ਤੇ ਸ਼ਿਵ ਜੀ, ਸ਼ਿਵ ਵਰਮਾ ਜੀ ਇਕੱਠੇ ਰਹਿੰਦੇ ਨੇ ਇੱਕ ਰੂਮ ਦੇ ਵਿੱਚ। ਤਾਂ ਉਹ ਆਪਸ ਦੇ ਵਿੱਚ ਡਿਸਕਸ ਕਰਦੇ ਨੇ ਕਿ ਜੇ ਮੈਨੂੰ ਪਹਿਲਾਂ ਰਣਜੀਤ ਸਿੰਘ ਮਿਲਿਆ ਤਾਂ ਮੈਂ ਤੇਰੇ ਬਾਰੇ ਜਾਣਕਾਰੀ ਨਹੀਂ ਦੇਵਾਂਗਾ, ਤਾਂ ਜੇ ਤੈਨੂੰ ਮਿਲਿਆ ਤਾਂ ਤੂੰ ਮੇਰੇ ਬਾਰੇ ਨਾ ਦੇਈਂ। ਤਾਂ ਕਿਉਂਕਿ ਉਹ ਆਜ਼ਾਦੀ ਸੰਘਰਸ਼ ਦੇ ਵਿੱਚ ਕੰਮ ਕਰ ਰਹੇ ਹੁੰਦੇ ਆ ਤੇ ਕਿਉਂਕਿ ਉਹਨਾਂ ਦੇ ਕੁਝ ਸੀਕਰਟਸ ਹੁੰਦੇ ਨੇ। ਪਰ ਜਦੋਂ ਰਣਜੀਤ ਸਿੰਘ ਨਾਂ ਦਾ ਇੱਕ ਵਿਅਕਤੀ ਸ਼ਿਵ ਵਰਮਾ ਜੀ ਨੂੰ ਆ ਕੇ ਉਹਨਾਂ ਦੇ ਕਮਰੇ ਦੇ ਵਿੱਚ ਮਿਲਦਾ ਤਾਂ ਉਹ ਇੰਨੀ ਅਪਣੱਤ ਨਾਲ ਮਿਲਦਾ ਕਿ ਸ਼ਿਵ ਵਰਮਾ ਜੀ ਕੁਝ ਬੋਲ ਹੀ ਨਹੀਂ ਪਾਉਂਦੇ। ਬਾਅਦ ਦੇ ਵਿੱਚ ਉਹਨਾਂ ਦੀ ਚਲੋ ਜੈਦੇਵ ਜੀ ਨਾਲ ਮੁਲਾਕਾਤ ਹੁੰਦੀ, ਇਸ ਕਿਤਾਬ ਦੇ ਵਿੱਚ ਲਿਖਿਆ। ਤਾਂ ਸ਼ਿਵ ਵਰਮਾ ਜੀ ਭਗਤ ਸਿੰਘ ਬਾਰੇ ਦੱਸਦੇ ਨੇ ਕਿ ਕੂਕਾ ਬਗਾਵਤ, ਗਦਰ ਪਾਰਟੀ ਦਾ ਇਤਿਹਾਸ, ਕਰਤਾਰ ਸਿੰਘ, ਸੂਫੀ ਅੰਬਾ ਪ੍ਰਸਾਦ ਆਦਿ ਜੀਵਨੀਆਂ ਅਤੇ ਬੱਬਰ ਅਕਾਲੀਆਂ ਦੀ ਬਹਾਦਰੀ ਦੀਆਂ ਕਹਾਣੀਆਂ ਸੁਣਾਉਂਦਾ ਉਹ ਅਕਸਰ ਜਜ਼ਬਾਤੀ ਹੋ ਜਾਂਦਾ ਸੀਗਾ, ਕਿਉਂਕਿ ਭਗਤ ਸਿੰਘ ਕਿਤਾਬਾਂ ਪੜ੍ਹਨ ਦੇ ਬੜੇ ਸ਼ੌਕੀਨ ਸੀਗੇ। ਵਰਮਾ ਜੀ ਨੇ ਇਸ ਕਿਤਾਬ ਦੇ ਵਿੱਚ ਲਿਖਿਆ ਕਿ ਵਿਕਟਰ ਹਿਊਗੋ, ਹਾਲਕੇਨ, ਤਾਲਸਤਾਏ, ਦੋਸਤੋਯੇਵਸਕੀ, ਗੋਰਕੀ, ਬਰਨਾਰਡ ਸ਼ਾਅ, ਡਿਕਨਜ਼ ਆਦਿ ਉਸਦੇ ਮਹਿਬੂਬ ਲੇਖਕ ਸਨ। ਤਾਂ ਵਰਮਾ ਜੀ ਇਹ ਵੀ ਦੱਸਦੇ ਨੇ ਕਿ ਜਦੋਂ ਕਾਨਪੁਰ ਉਹਨਾਂ ਕੋਲ ਉਹ ਆਉਂਦੇ ਨੇ ਮਿਲਣ, ਤਾਂ ਉਹਨਾਂ ਦੇ ਹੱਥ ਦੇ ਵਿੱਚ ਇੱਕ ਕਿਤਾਬ ਹੁੰਦੀ ਹੈ, ਇੱਕ ਨਾਵਲ ਹੁੰਦਾ ਹੈ, ਜਿਸ ਦਾ ਜਿਹੜਾ ਮਸ਼ਹੂਰ ਨਾਵਲ, ਜਿਸ ਦਾ ਲੇਖਕ ਵਿਕਟਰ ਹਿਊਗੋ ਹੁੰਦਾ ਹੈ ਅਤੇ ਨਾਵਲ ਦਾ ਨਾਮ ਲਾ ਮਿਜ਼ਰੇਬਲ ਹੁੰਦਾ। ਕਿਉਂਕਿ ਕਾਨਪੁਰ ਆਉਣ ਦਾ ਕਾਰਨ ਭਗਤ ਸਿੰਘ ਦਾ ਇੱਕ ਸੀਗਾ ਕਿ ਉੱਥੇ ਰਾਮ ਪ੍ਰਸਾਦ ਬਿਸਮਿਲ ਜੀ ਜੇਲ੍ਹ ਦੇ ਵਿੱਚ ਸਨ, ਤਾਂ ਉਹ ਉਹਨਾਂ ਨੂੰ ਛੁਡਾਉਣਾ ਚਾਹੁੰਦੇ ਸਨ। ਤਾਂ ਉੱਥੇ ਉਹ ਸਾਰੀ ਸਕੀਮ ਬਣਾਉਂਦੇ ਨੇ ਕਿ ਕਿਸ ਤਰ੍ਹਾਂ ਆਪਾਂ ਬਿਸਮਿਲ ਜੀ ਨੂੰ ਆਪਾਂ ਛੁਡਾਉਣਾ। ਪਰ ਦੋ ਤਿੰਨ ਦਿਨ ਲੱਗਦੇ ਨੇ ਤਾਂ ਉਹਨਾਂ ਨੂੰ ਇੱਕ ਚਿੱਠੀ ਮਿਲਦੀ ਨੇ ਚਿੱਠੀ ਮਿਲਦੀ ਉਹਨਾਂ ਨੂੰ, ਭਗਤ ਸਿੰਘ ਹੋਣਾਂ ਨੂੰ ਬਿਸਮਿਲ ਜੀ ਦੀ। ਬਿਸਮਿਲ ਜੀ ਜੇਲ੍ਹ ਦੇ ਵਿੱਚੋਂ ਕਵਿਤਾ ਦੀ ਜਿਹੜੀ ਤਰਜ਼ 'ਤੇ ਮਤਲਬ ਕਵਿਤਾ ਲਿਖਦੇ ਨੇ ਉਹ, ਪਰ ਜਿਹੜੀ ਆਮ ਜਿਹੜੀ ਅੰਗਰੇਜ਼ ਹਕੂਮਤ ਹੁੰਦੀ ਉਹ ਸਮਝਦੇ ਕਿ ਆਮ ਕਵਿਤਾ ਹੈ। ਪਰ ਉਸ ਕਵਿਤਾ ਦੇ ਵਿੱਚ ਬਿਸਮਿਲ ਜੀ ਲਿਖਦੇ ਨੇ ਕਿ "ਮਿਟ ਗਿਆ ਜਬ ਮਿਟਨੇ ਵਾਲਾ, ਫਿਰ ਸਲਾਮ ਆਇਆ ਤੋ ਕਿਆ, ਦਿਲ ਕੀ ਬਰਬਾਦੀ ਕੇ ਬਾਅਦ ਉਨਕਾ ਪੈਗਾਮ ਆਇਆ ਤੋ ਕਿਆ।" ਭਗਤ ਸਿੰਘ ਇਹ ਪੜ੍ਹ ਕੇ ਜਜ਼ਬਾਤੀ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਉਹ ਸਮਝ ਲੈਂਦੇ ਨੇ ਕਿ ਬਿਸਮਿਲ ਜੀ ਕੀ ਕਹਿਣਾ ਚਾਹੁੰਦੇ ਨੇ। ਉਹ ਇਹ ਦੱਸਦੇ ਨੇ ਕਿ ਅੱਤਿਆਚਾਰ ਬਹੁਤ ਵਧਾ ਦਿੱਤਾ ਗਿਆ ਅੰਗਰੇਜ਼ੀ ਹਕੂਮਤ ਵੱਲੋਂ ਬਿਸਮਿਲ ਜੀ ਉੱਪਰ, ਅਤੇ ਜੇ ਬਾਅਦ ਦੇ ਵਿੱਚ ਤੁਸੀਂ ਮੈਨੂੰ ਛੁਡਾਇਆ ਤਾਂ ਕੀ ਛੁਡਾਇਆ। ਤਾਂ ਫਿਰ ਬੜੇ ਉਦਾਸ ਹੋ ਜਾਂਦੇ ਨੇ ਭਗਤ ਸਿੰਘ। ਤਾਂ ਅਗਲੇ ਦਿਨ, ਕਿਉਂਕਿ ਭਗਤ ਸਿੰਘ ਬੜੇ ਜੁਝਾਰੂ ਵੀ ਸੀਗੇ। ਤਾਂ ਅਗਲੇ ਦਿਨ ਕਿਤਾਬ ਦੇ ਵਿੱਚ ਮੈਂ ਪੈਰਾ ਪੜ੍ਹ ਕੇ ਸੁਣਾਉਣਾ ਕਿ ਉਹਨਾਂ ਨੇ ਕੀ ਲਿਖਿਆ। ਕਹਿੰਦੇ ਦੂਸਰੇ ਦਿਨ ਉਹ ਖੁਦ ਹੀ ਬੋਲਦੇ ਨੇ, ਭਗਤ ਸਿੰਘ ਕੀ ਕਹਿੰਦੇ ਨੇ, ਨਕਾਮੀਆਂ ਦੇ ਸਾਹਮਣੇ ਸਿਰ ਝੁਕਾ ਕੇ ਬੈਠ ਜਾਣ ਨਾਲ ਰਸਤਾ ਹੋਰ ਵੀ ਵਿਖੜਾ ਹੋ ਜਾਵੇਗਾ। ਫਿਰ ਅਸੀਂ ਰਸਤੇ ਦੇ ਰੋੜੇ ਹਟਾ ਕੇ ਅੱਗੇ ਵਧਣ ਦੀ ਬਜਾਏ ਖੁਦ ਹੀ ਦੂਜਿਆਂ ਲਈ ਰਾਹ ਦਾ ਰੋੜਾ ਬਣ ਜਾਵਾਂਗੇ। ਉਸਨੇ ਸਭ ਸਾਥੀਆਂ ਨੂੰ ਇਕੱਠੇ ਕਰਕੇ ਜਥੇਬੰਦੀ ਅਤੇ ਪ੍ਰਚਾਰ ਦੀਆਂ ਸਮੱਸਿਆਵਾਂ 'ਤੇ ਗੱਲਬਾਤ ਕੀਤੀ ਅਤੇ ਅਗਾਂਹ ਪ੍ਰੋਗਰਾਮ ਦੱਸਿਆ ਅਤੇ ਪੰਜਾਬ ਚਲੇ ਗਏ। ਚਲੋ, ਕਿਤਾਬ ਦੇ ਵਿੱਚ ਹੋਰ ਵੀ ਜ਼ਿਕਰ ਆਉਂਦੇ ਨੇ। ਇਹਦੇ ਵਿੱਚ ਇੱਕ ਜ਼ਿਕਰ ਇਹ ਲਿਖਿਆ ਹੋਇਆ ਕਿ ਉੱਨੀ ਸੌ ਛੱਬੀ ਵਿੱਚ ਭਗਤ ਸਿੰਘ, ਸੁਖਦੇਵ, ਭਗਵਤੀ ਚਰਨ, ਯਸ਼ਪਾਲ ਆਦਿ ਨੇ ਲਾਹੌਰ ਵਿੱਚ ਨੌਜਵਾਨ ਭਾਰਤ ਸਭਾ ਦੀ ਜਿਹੜੀ ਸਥਾਪਨਾ ਕੀਤੀ। ਭਗਤ ਸਿੰਘ ਕਿਤਾਬਾਂ ਬੜੀ ਪੜ੍ਹਦੇ ਸੀ, ਕਿਉਂਕਿ ਉਹਨਾਂ ਨੇ ਜਿੰਨੇ ਵੀ ਉਸ ਵਕਤ ਦੇ ਜਿਹੜੇ ਚੰਗੇ ਲੇਖਕ ਸੀ ਜਾਂ ਚੰਗੇ ਜਿਹੜੇ ਸ਼ਹੀਦ ਸੀਗੇ, ਉਹਨਾਂ ਦਾ ਇਤਿਹਾਸ ਉਹਨਾਂ ਨੇ ਪੜ੍ਹਿਆ ਸੀਗਾ। ਤਾਂ ਉਹ ਸਿਰਫ ਇਹ ਨਹੀਂ ਚਾਹੁੰਦੇ ਸੀਗੇ ਕਿ ਜਿਹੜੇ ਅੰਗਰੇਜ਼ ਛੱਡ ਕੇ ਚਲੇ ਜਾਣ ਇੱਥੋਂ। ਉਹਨਾਂ ਦਾ ਜਿਹੜਾ ਸੋਚ ਸੀ ਉਹ ਬੜੇ ਉੱਪਰ ਦੀ ਸੀਗੀ। ਉਹ ਉਹਨਾਂ ਬਾਰੇ ਵਰਮਾ ਜੀ ਲਿਖਦੇ ਨੇ, ਉਹਨਾਂ ਦਾ ਭਗਤ ਸਿੰਘ ਕੀ ਕਹਿੰਦੇ ਸੀਗੇ ਕਿ ਅੰਗਰੇਜ਼ੀ ਅੰਗਰੇਜ਼ੀ ਗੁਲਾਮੀ ਵਿਰੁੱਧ ਸੰਘਰਸ਼ ਤਾਂ ਸਾਡੇ ਸੰਗਰਾਮ ਦਾ ਪਹਿਲਾ ਮੋਰਚਾ ਹੈ। ਅੰਤਮ ਲੜਾਈ ਤਾਂ ਸਾਨੂੰ ਲੁੱਟ ਖਸੁੱਟ ਦੇ ਖਿਲਾਫ ਹੀ ਲੜਨੀ ਪਵੇਗੀ। ਇਹ ਲੁੱਟ ਖਸੁੱਟ ਚਾਹੇ ਮਨੁੱਖ ਦੁਆਰਾ ਮਨੁੱਖ ਦੀ ਹੋਵੇ, ਚਾਹੇ ਇੱਕ ਕੌਮ ਦੁਆਰਾ ਦੂਜੀ ਕੌਮ ਦੀ। ਇਹ ਲੜਾਈ ਜਨਤਾ ਦੇ ਸਹਿਯੋਗ ਤੋਂ ਬਿਨਾਂ ਨਹੀਂ ਲੜੀ ਜਾ ਸਕਦੀ। ਇਸ ਕਰਕੇ ਮੈਨੂੰ ਹਰ ਸੰਭਵ ਢੰਗ ਤਰੀਕਿਆਂ ਨਾਲ ਜਨਤਾ ਦੇ ਵੱਧ ਤੋਂ ਵੱਧ ਨੇੜੇ ਹੋਣ ਦਾ ਯਤਨ ਕਰਦੇ ਰਹਿਣਾ ਚਾਹੀਦਾ ਕਿ ਉਹ ਜਿਹੜਾ ਉਹ ਆਪਦਾ ਆਪਦੇ ਵਿਚਾਰ ਸੀਗੇ ਉਹ ਵੱਧ ਤੋਂ ਵੱਧ ਜਿਹੜੇ ਲੋਕਾਂ ਤੱਕ ਪਹੁੰਚਾਉਣੇ ਚਾਹੁੰਦੇ ਸੀ। ਉਹ ਇਹ ਨਹੀਂ ਸੋਚਦੇ ਸੀ ਕਿ ਆਪਾਂ ਅੰਗਰੇਜ਼ਾਂ ਨੂੰ ਬਾਹਰ ਕੱਢ ਦੇਣਾ, ਕਿ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਹਕੂਮਤ ਹੋਵੇਗੀ, ਉਹ ਇਸ ਦੇ ਬਾਰੇ ਵੀ ਸੋਚਦੇ ਸਨ। ਤਾਂ ਵਰਮਾ ਜੀ ਲਿਖਦੇ ਨੇ ਕਿ ਉਹਨਾਂ ਨੂੰ ਕਿਤਾਬਾਂ ਦਾ ਕਿੰਨਾ ਸ਼ੌਂਕ ਸੀ। ਉਹ ਇੱਥੇ ਪੂਰਾ ਇੱਕ ਪੈਰਾ ਲਿਖਿਆ ਛੋਟਾ ਜਿਹਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਉਸ ਨੂੰ ਪੜ੍ਹਨ ਲਿਖਣ ਦਾ ਬੇਹੱਦ ਸ਼ੌਂਕ ਸੀ। ਉਹ ਜਦ ਵੀ ਕਾਨਪੁਰ ਆਉਂਦਾ, ਆਪਣੇ ਨਾਲ ਦੋ ਚਾਰ ਕਿਤਾਬਾਂ ਜ਼ਰੂਰ ਲੈ ਕੇ ਆਉਂਦਾ। ਬਾਅਦ ਵਿੱਚ ਫਰਾਰ ਜ਼ਿੰਦਗੀ ਵਿੱਚ ਜਦ ਵੀ ਉਸ ਨਾਲ ਰਹਿਣ ਦਾ ਮੌਕਾ ਮਿਲਿਆ ਤਾਂ ਦੇਖਿਆ ਪਿਸਤੌਲ ਅਤੇ ਕਿਤਾਬ ਚੌਵੀ ਘੰਟੇ ਉਸ ਦੇ ਨਾਲ ਹੁੰਦੇ ਸਨ। ਮੈਨੂੰ ਇੱਕ ਵੀ ਅਜਿਹਾ ਮੌਕਾ ਯਾਦ ਨਹੀਂ ਆਉਂਦਾ ਜਦ ਉਸ ਕੋਲ ਕੋਈ ਕਿਤਾਬ ਨਾ ਹੋਵੇ। ਦੋਸਤੋ, ਇਸ ਕਿਤਾਬ ਦੇ ਵਿੱਚ ਇੱਕ ਰਾਜਾ ਰਾਮ ਸ਼ਾਸਤਰੀ ਜੀ ਨੇ, ਮਤਲਬ ਵਰਮਾ ਜੀ ਨੇ ਆਪਦੀ ਕਿਤਾਬ ਦੇ ਵਿੱਚ ਲਿਖਿਆ ਕਿ ਰਾਜਾ ਰਾਮ ਸ਼ਾਸਤਰੀ ਜੀ ਦਾ ਇੱਕ ਕਿੱਸਾ ਸੀਗਾ। ਰਾਜਾ ਰਾਮ ਸ਼ਾਸਤਰੀ ਦੇ ਕੋਲ ਭਗਤ ਸਿੰਘ ਤੇ ਸੁਖਦੇਵ ਚਲੇ ਜਾਂਦੇ ਨੇ। ਉਹਨਾਂ ਦੇ ਉਹਨਾਂ ਦੇ ਕੋਲ ਕਮਰਾ ਛੋਟਾ ਜਿਹਾ ਹੀ ਹੁੰਦਾ ਰਹਿਣ ਲਈ, ਇੱਕ ਬੈੱਡ ਹੁੰਦਾ, ਇੱਕ ਮਤਲਬ ਮੰਜਾ ਲਗਾ ਲਓ। ਤਾਂ ਜਦੋਂ ਭਗਤ ਸਿੰਘ ਤੇ ਸੁਖਦੇਵ ਉਹਨਾਂ ਕੋਲ ਚਲੇ ਜਾਂਦੇ ਨੇ ਤਾਂ ਉਹ ਲੇਟੇ ਪਏ ਹੁੰਦੇ ਤੇ ਨਾਲ ਹੀ ਜਾ ਕੇ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਚਲੋ ਅਸੀਂ ਰਾਜਾ ਰਾਮ ਜੀ ਨੂੰ ਸੁਣਾ ਰਹੇ ਹਾਂ। ਉਹ ਗੱਲਾਂ ਕਰਦੇ ਕਰਦੇ ਚਲੋ ਲੇਟ ਜਾਂਦੇ ਨੇ, ਆਪਦਾ ਭਾਰ ਰਾਜਾ ਰਾਮ ਜੀ 'ਤੇ ਪਹੁੰਚ ਜਾਂਦੇ। ਉਹ ਦੁਖੀ ਹੋ ਜਾਂਦੇ ਕਿ ਮੇਰਾ ਕਮਰਾ, ਮੇਰਾ ਮੰਜਾ। ਤਾਂ ਚਲੋ ਉੱਠ ਕੇ ਖੜ੍ਹੇ ਹੋ ਜਾਂਦੇ ਨੇ ਅਤੇ ਬਾਅਦ ਦੇ ਵਿੱਚ ਆਰਾਮ ਨਾਲ ਜਿਹੜੇ ਭਗਤ ਸਿੰਘ ਅਤੇ ਜਿਹੜੇ ਸੁਖਦੇਵ ਮੰਜੇ 'ਤੇ ਪੈ ਜਾਂਦੇ ਨੇ।
ਤਾਂ ਫਿਰ ਆਪਸ ਵਿੱਚ ਗੱਲਾਂ ਕਰਦੇ ਨੇ ਕਿ ਦੇਖੋ ਯਾਰ, ਕਿੰਨਾ ਚੰਗਾ ਬੰਦਾ ਹੈ ਰਾਜਾ ਰਾਮ ਜੀ, ਆਪ ਉਹ ਥੱਲੇ ਭੁੰਜੇ ਪੈ ਗਿਆ ਅਤੇ ਸਾਨੂੰ ਉਹਨੇ ਪਾਉਣ ਨੂੰ ਮਤਲਬ ਉੱਪਰ ਦੇ ਤਾ। ਤਾਂ ਫਿਰ ਇਸ ਇੱਥੇ ਪੂਰੇ ਦੋ ਤਿੰਨ ਪੰਨੇ ਨੇ, ਉਹਦੇ ਵਿੱਚ ਜ਼ਿਕਰ ਲਿਖਿਆ ਉਹਨਾਂ ਨੇ। ਤਾਂ ਫਿਰ ਰਾਜਾ ਰਾਮ ਜੀ ਆਖਦੇ ਨੇ, ਬੰਦ ਕਰੋ ਇਹ ਬਕਵਾਸ, ਇੱਕ ਤਾਂ ਮੇਰਾ ਮੰਜਾ ਖੋਹ ਲਿਆ, ਮੈਨੂੰ ਭੁੰਜੇ ਪੈਣ ਲਈ ਮਜਬੂਰ ਕਰ ਦਿੱਤਾ ਅਤੇ ਹੁਣ ਮੇਰਾ ਤੁਸੀਂ ਮਜ਼ਾਕ ਉਡਾਉਂਦੇ ਹੋ। ਤਾਂ ਫਿਰ ਭਗਤ ਸਿੰਘ ਬੜੇ ਗੰਭੀਰ ਹੋ ਕੇ ਮਤਲਬ ਬੋਲਦੇ ਨੇ, ਰਾਜਾ ਰਾਮ ਦਾ ਗੁੱਸਾ ਕਰਨਾ ਤਾਂ ਵਾਜਬ ਹੈ। ਸਮਾਜਵਾਦ ਵੀ ਇਹ ਕਹਿੰਦਾ ਹੈ ਕਿ ਆਪਾਂ ਦੋਹਾਂ ਨੂੰ ਵੀ ਮੰਜਾ ਖੜ੍ਹਾ ਕਰਕੇ ਭੁੰਜੇ ਹੀ ਪੈਣਾ ਚਾਹੀਦਾ ਹੈ। ਇਸ ਨਾਲ ਸਭ ਦੀ ਤਕਲੀਫ ਬਰਾਬਰ ਹੋ ਜਾਵੇਗੀ। ਅਤੇ ਫਿਰ ਕੀ ਸੀ, ਮੰਜਾ ਉਹਨਾਂ ਨੇ ਖੜ੍ਹਾ ਕਰ ਦਿੱਤਾ ਅਤੇ ਭੁੰਜੇ ਪੈ ਗਏ। ਇੰਝ ਉਹ ਹੱਸਦੇ ਮਜ਼ਾਕ ਕਰਦੇ ਡੂੰਘੀ ਨੀਂਦ ਸੌਂ ਗਏ। ਸੋ ਇਸ ਤਰ੍ਹਾਂ ਦਾ ਸੀਗਾ ਭਗਤ ਸਿੰਘ ਕਿ ਕਿੰਨਾ ਉਹ ਮਤਲਬ ਕਿ ਸੋਚਦੇ ਸੀਗੇ ਕਿ ਜਿੰਨਾ ਵੀ ਜਿਹੜਾ ਹੈਗਾ ਦੁੱਖ ਤਕਲੀਫਾਂ ਸਾਰਿਆਂ ਦੇ ਵਿੱਚ ਬਰਾਬਰ ਆਉਣ, ਇਹ ਨਾ ਹੋਵੇ ਕੋਈ ਜ਼ਿਆਦਾ ਰਾਜ ਕਰੇ ਜਾਂ ਕੋਈ ਜ਼ਿਆਦਾ ਦੁਖੀ ਹੋਵੇ। ਇਸ ਕਿਤਾਬ ਦੇ ਵਿੱਚ ਵਰਮਾ ਜੀ ਨੇ ਇਹ ਵੀ ਲਿਖਿਆ ਕਿ ਜਿਹੜਾ ਸਮਾਜਵਾਦ ਦੀ ਜਿਹੜੀ ਗੱਲ ਕੀਤੀ, ਉਹ ਭਗਤ ਸਿੰਘ ਨੇ ਸਭ ਤੋਂ ਜਿਹੜਾ ਪਹਿਲਾਂ ਕੀਤੀ। ਉਹਨਾਂ ਦਾ ਉਦੇਸ਼ ਇਹ ਇਹੀ ਸੀਗਾ, ਜਿਹੜਾ ਮੈਂ ਪਹਿਲਾਂ ਦੱਸ ਚੁੱਕਿਆ ਕਿ ਆਜ਼ਾਦੀ ਲੈਣਾ ਹੀ ਉਦੇਸ਼ ਨਹੀਂ ਸੀਗਾ, ਉਸ ਤੋਂ ਬਾਅਦ ਲੁੱਟ ਖਸੁੱਟ ਨੂੰ ਜਿਹੜਾ ਆਮ ਲੋਕਾਂ ਨੂੰ ਬਚਾਉਣਾ ਵੀ ਸੀਗਾ। ਕਾਫੀ ਪੰਨੇ ਨੇ, ਮੈਂ ਸਾਰੀ ਕਿਤਾਬ ਪੜ੍ਹਾਂਗਾ ਤਾਂ ਕਾਫੀ ਲੰਬੀ ਹੋ ਜਾਵੇਗੀ। ਮੈਂ ਜਿਹੜੀਆਂ ਮੇਨ ਮੇਨ ਜਿਹੜੀਆਂ ਘਟਨਾਵਾਂ ਨੇ, ਉਹਨਾਂ ਬਾਰੇ ਜਿਹੜਾ ਉਹ ਲਿਖਦੇ ਨੇ ਵਰਮਾ ਜੀ, ਉਹਨਾਂ ਬਾਰੇ ਮੈਂ ਤੁਹਾਨੂੰ ਸੁਣਾਉਣਾ। ਇੱਥੇ ਇੱਕ ਜ਼ਿਕਰ ਇਹ ਵੀ ਆਉਂਦਾ ਕਿਉਂਕਿ ਸਾਂਡਰਸ ਲਾਲਾ ਲਾਜਪਤ ਰਾਏ ਜੀ ਦਾ ਜਿਹੜਾ ਸਾਈਮਨ ਕਮਿਸ਼ਨ ਜਦੋਂ ਆਇਆ ਸੀ ਭਾਰਤ, ਤਾਂ ਲਾਲਾ ਲਾਜਪਤ ਰਾਏ ਜੀ ਨੇ ਉਸ ਦਾ ਵਿਰੋਧ ਕੀਤਾ ਸੀਗਾ। ਤਾਂ ਸਾਂਡਰਸ ਜਿਹੜਾ ਉਸ ਵਕਤ ਦਾ ਜਿਹੜਾ ਅੰਗਰੇਜ਼ ਅਫਸਰ ਸੀਗਾ, ਉਸਨੇ ਲਾਲਾ ਲਾਲਾ ਜੀ ਦੇ ਉੱਪਰ ਜਿਹੜਾ ਲਾਠੀ ਚਾਰਜ ਕਰਵਾ ਦਿੱਤਾ ਸੀ ਅਤੇ ਗੰਭੀਰ ਸੱਟਾਂ ਲੱਗ ਗਈਆਂ ਸੀ ਅਤੇ ਬਾਅਦ ਦੇ ਵਿੱਚ ਲਾਲਾ ਲਾਜਪਤ ਰਾਏ ਜੀ ਜਿਹੜੇ ਸ਼ਹੀਦ ਹੋ ਗਏ ਸੀ। ਉਸ ਦਾ ਬਦਲਾ ਲੈਣ ਲਈ ਭਗਤ ਸਿੰਘ ਨੇ ਸਾਂਡਰਸ ਦਾ ਜਿਹੜਾ ਆਪਦੇ ਸਾਥੀਆਂ ਨਾਲ ਮਿਲ ਕੇ ਕਤਲ ਕਰ ਦਿੱਤਾ ਸੀਗਾ। ਤਾਂ ਅਸੈਂਬਲੀ ਦੇ ਵਿੱਚ ਜਾ ਕੇ ਪਰਚੇ ਸੁੱਟੇ ਸੀਗੇ। ਉਹਨਾਂ ਪਰਚਿਆਂ 'ਤੇ ਭਗਤ ਸਿੰਘ ਨੇ, ਮਤਲਬ ਜਿਹੜੀ ਭਗਤ ਸਿੰਘ ਦੀ ਪਾਰਟੀ ਸੀ, ਉਹਨਾਂ ਨੇ ਕੀ ਲਿਖਿਆ ਸੀਗਾ, ਉਹ ਬੜੀ ਸੁਣਨ ਵਾਲੀ ਗੱਲ ਹੈ। ਅਸੀਂ ਮਨੁੱਖ ਦੇ ਜੀਵਨ ਨੂੰ ਪਵਿੱਤਰ ਸਮਝਦੇ ਹਾਂ, ਕਿਉਂਕਿ ਜਦੋਂ ਸਾਂਡਰਸ ਦਾ ਕਤਲ ਕਰ ਦਿੱਤਾ ਤਾਂ ਭਗਤ ਸਿੰਘ ਉਦਾਸ ਹੋ ਜਾਂਦੇ ਨੇ ਕਿ ਆਪਾਂ ਕਿਉਂ ਕਿਸੇ ਨੂੰ ਮਾਰਤਾ। ਅਤੇ ਉਹ ਜਿਹੜਾ ਅਸੈਂਬਲੀ ਦੇ ਵਿੱਚ ਜਿਹੜੇ ਪ ਪਰਚੇ ਸਿੱਟੇ ਸੀ, ਉਹਨਾਂ ਦਾ ਵੀ ਕੀ ਲਿਖਿਆ ਸੀ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ। ਇਸ ਮਨੁੱਖ ਦੇ ਜੀਵਨ ਨੂੰ ਪਵਿੱਤਰ ਅਸੀਂ ਮਨੁੱਖ ਦੇ ਜੀਵਨ ਨੂੰ ਪਵਿੱਤਰ ਸਮਝਦੇ ਹਾਂ। ਅਸੀਂ ਐਸੇ ਉੱਜਲ ਭਵਿੱਖ ਵਿੱਚ ਵਿਸ਼ਵਾਸ ਰੱਖਦੇ ਹਾਂ ਜਿਸ ਵਿੱਚ ਹਰੇਕ ਵਿਅਕਤੀ ਨੂੰ ਪੂਰਨ ਸ਼ਾਂਤੀ ਅਤੇ ਆਜ਼ਾਦੀ ਦਾ ਮੌਕਾ ਮਿਲ ਸਕੇ। ਅਸੀਂ ਇਨਸਾਨ ਦਾ ਖੂਨ ਬਹਾਉਣ ਦੀ ਆਪਣੀ ਮਜਬੂਰੀ 'ਤੇ ਦੁਖੀ ਹਾਂ, ਪਰ ਇਨਕਲਾਬ ਰਾਹੀਂ ਸਭ ਨੂੰ ਬਰਾਬਰ ਆਜ਼ਾਦੀ ਮੁਹੱਈਆ ਕਰਨ ਅਤੇ ਮਨੁੱਖ ਦੁਆਰਾ ਮਨੁੱਖ ਦੀ ਲੁੱਟ ਖਸੁੱਟ ਖਤਮ ਕਰਨ ਲਈ ਇਨਕਲਾਬ ਅੰਦਰ ਕੁਝ ਨਾ ਕੁਝ ਖੂਨ ਬਹਾਇਆ ਜਾਣਾ ਲਾਜ਼ਮੀ ਹੈ। ਫਿਰ ਉਹ ਜਦੋਂ ਦਿੱਲੀ ਅਸੈਂਬਲੀ 'ਚ ਬੰਬ ਸੁੱਟਣ ਤੋਂ ਬਾਅਦ ਭਗਤ ਸਿੰਘ ਅਤੇ ਦੱਤ ਨੂੰ ਅਦਾਲਤ ਦੇ ਵਿੱਚ ਜਦੋਂ ਪੇਸ਼ ਕੀਤਾ ਜਾਂਦਾ, ਤਾਂ ਉਹਨਾਂ ਦੇ ਜਿਹੜੇ ਬਿਆਨ ਸੀ ਕੀ ਸਨ? ਮਨੁੱਖ ਮਨੁੱਖਤਾ ਨੂੰ ਪਿਆਰ ਕਰਨ ਵਿੱਚ ਅਸੀਂ ਕਿਸੇ ਤੋਂ ਪਿੱਛੇ ਨਹੀਂ ਹਾਂ। ਸਾਨੂੰ ਕਿਸੇ ਨਾਲ ਨਿੱਜੀ ਰੰਜਿਸ਼ ਨਹੀਂ ਹੈ ਅਤੇ ਅਸੀਂ ਮਨੁੱਖੀ ਜ਼ਿੰਦਗੀ ਨੂੰ ਹਮੇਸ਼ਾ ਪਿਆਰ ਦੀ ਦ੍ਰਿਸ਼ਟੀ ਨਾਲ ਵੇਖਦੇ ਹਾਂ। ਤਾਂ ਇਸ ਤਰ੍ਹਾਂ ਜਿਹੜਾ ਭਗਤ ਸਿੰਘ ਜੀ ਨੇ ਜਿਹੜਾ ਬਿਆਨ ਦਿੱਤਾ ਸੀਗਾ ਕਿ ਅਸੀਂ ਇਹ ਇੱਥੇ ਇੱਕ ਇਹ ਵੀ ਜ਼ਿਕਰ ਆਉਂਦਾ ਕਿ ਜਦੋਂ ਮਤਲਬ ਦੋ ਕਾਨੂੰਨ ਲਾਗੂ ਕਰਨਾ ਚਾਹੁੰਦੀ ਸੀਗੀ ਜਿਹੜੀ ਦੋ ਕਾਨੂੰਨ ਲਾਗੂ ਕਰਨਾ ਚਾਹੁੰਦੀ ਸੀ ਜਿਹੜੀ ਅੰਗਰੇਜ਼ੀ ਹਕੂਮਤ ਸੀਗੀ, ਜਿਹੜੇ ਬਿੱਲ ਪਾਸ ਕਰਨਾ ਚਾਹੁੰਦੀ ਸੀਗੀ। ਅਸੈਂਬਲੀ ਵਿੱਚ ਟ੍ਰੇਡ ਡਿਸਪਿਊਟ ਬਿੱਲ ਪਾਸ ਕਰਨਾ ਚਾਹੁੰਦੀ ਸੀ, ਦੂਸਰਾ ਪਬਲਿਕ ਸੇਫਟੀ ਬਿੱਲ, ਤੇ ਇਹਦੇ ਜਿਹੜੇ ਵਿਰੋਧ ਦੇ ਵਿੱਚ ਜਿਹੜੀ ਭਾਰਤ ਦੀ ਜਿਹੜੀ ਜਨਤਾ ਖਿਲਾਫ ਸੀਗੀ। ਤਾਂ ਭਗਤ ਸਿੰਘ ਅਤੇ ਉਹਨਾਂ ਦੀ ਪਾਰਟੀ ਡਿਸਾਈਡ ਕਰਦੀ ਹੈ ਕਿ ਆਪਾਂ ਜਿਹੜਾ ਅਸੈਂਬਲੀ ਦੇ ਵਿੱਚ ਜਿਹੜਾ ਬੰਬ ਸੁੱਟ ਦਾਂਗੇ, ਪਰ ਅਦਾਲਤ ਆਪਣਾ ਇੱਕ ਵੱਡਾ ਆਪਾਂ ਨੂੰ ਸਟੇਜ ਮਿਲ ਜੂਗੀ ਜਿੱਥੋਂ ਆਪਾਂ ਆਪਦੀ ਆਵਾਜ਼ ਜਿਹੜਾ ਜ਼ਿਆਦਾ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਤਾਂ ਡਿਸਾਈਡ ਹੁੰਦਾ ਕਿ ਭਗਤ ਸਿੰਘ ਕਹਿੰਦਾ ਮੈਂ ਜਾਣਾ, ਪਰ ਸਾਰੇ ਜਣੇ ਮਿਲ ਕੇ ਕਹਿੰਦੇ ਕਿ ਨਹੀਂ, ਜੇ ਭਗਤ ਸਿੰਘ ਫੜਿਆ ਗਿਆ ਤਾਂ ਤਾਂ ਅੰਗਰੇਜ਼ੀ ਹਕੂਮਤ ਨੇ ਸ਼ਹੀਦ ਕਰ ਦੇਣਾ। ਤਾਂ ਬਾਅਦ ਦੇ ਵਿੱਚ ਦੋ ਸਾਥੀਆਂ ਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ। ਪਰ ਹੁੰਦਾ ਕਿ ਸੁਖਦੇਵ ਤਿੰਨ ਚਾਰ ਦਿਨਾਂ ਬਾਅਦ ਜਿਹੜਾ ਉਹਨਾਂ ਦਾ ਸਾਥੀ ਆਉਂਦਾ ਪੰਜਾਬ ਤੋਂ, ਤਾਂ ਫਿਰ ਉਹ ਉਹ ਉੱਥੇ ਡਿਸਕਸ ਕਰਦੇ ਨੇ ਕਿ ਭਗਤ ਸਿੰਘ ਤੋਂ ਵੱਡਾ ਜਿਹੜਾ ਕੋਈ ਵੀ ਹੈ ਨਹੀਂ ਇੱਥੇ, ਕਿਉਂਕਿ ਜਿਹੜੇ ਆਪਦੀ ਗੱਲ ਨੂੰ ਚੰਗੀ ਤਰ੍ਹਾਂ ਉੱਥੇ ਪੇਸ਼ ਕਰ ਸਕੇ। ਤਾਂ ਫਿਰ ਦੋ ਜਿਹੜੇ ਜਾਣਿਆਂ ਦੀ ਉੱਥੇ ਡਿਊਟੀ ਲੱਗਦੀ ਹੈ ਜਿਹੜੇ ਅਸੈਂਬਲੀ ਦੇ ਵਿੱਚ ਬੰਬ ਸੁੱਟਣ ਦੀ, ਕਿ ਜਿਹੜੀ ਉਹਨਾਂ ਦੇ ਇੱਕ ਸਿੰਮ ਸਿੰਬੋਲਿਕ ਹੁੰਦਾ, ਉਹਨਾਂ ਨੇ ਕਿਸੇ ਨੂੰ ਮਾਰਨਾ ਨਹੀਂ ਹੁੰਦਾ, ਪਰ ਉਹ ਆਪਦੀ ਗੱਲ ਰੱਖਣਾ ਚਾਹੁੰਦੇ ਨੇ। ਤਾਂ ਉਹਦੇ ਵਿੱਚ ਭਗਤ ਸਿੰਘ ਅਤੇ ਬਟੁਕੇਸ਼ਵਰ ਦੱਤ ਦੇ ਜਿਹੜੇ ਨਾਵਾਂ ਦੀ ਇਜਾਜ਼ਤ ਮਿਲ ਜਾਂਦੀ ਹੈ। ਅਤੇ ਬਾਕੀ ਸਾਰੀ ਕਹਾਣੀ ਲਿਖੀ ਹੋਈ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਉੱਥੇ ਬੰਬ ਸਿੱਟਿਆ ਅਤੇ ਕਿਸ ਤਰ੍ਹਾਂ ਉਹ ਭੱਜੇ ਨਹੀਂ ਹੈਗੇ ਅਤੇ ਉਹ ਉੱਥੇ ਖੜ੍ਹੇ ਰਹੇ। ਇੱਥੇ ਇੱਕ ਹੋਰ ਵੀ ਹੈ ਕਿ ਭਗਤ ਸਿੰਘ ਦੱਤ ਭਗਤ ਸਿੰਘ ਦੱਤ ਅਤੇ ਹੋਰਾਂ ਵੱਲੋਂ ਅਸੈਂਬਲੀ ਭਵਨ ਅੰਦਰ ਸੁੱਟੇ ਗਏ ਪਰਚੇ ਦੀ ਪਹਿਲੀ ਲਾਈਨ ਸੀ, ਬੋਲਿਆਂ ਨੂੰ ਸੁਣਾਉਣ ਲਈ ਧਮਾਕਾਪੂਰਨ ਆਵਾਜ਼ ਦੀ ਲੋੜ ਹੁੰਦੀ ਹੈ, ਕਿ ਜਿਹੜੇ ਬੋਲੇ ਹੁੰਦੇ ਨੇ ਉਹਨਾਂ ਨੂੰ ਧਮਾਕੇ ਨਾਲ ਹੀ ਜਿਹੜਾ ਸੁਣਾਇਆ ਜਾਂਦਾ। ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਚਲੋ ਫੜ ਲਿਆ ਜਾਂਦਾ, ਕਿਉਂਕਿ ਉਹ ਆਪਦੀਆਂ ਗ੍ਰਿਫਤਾਰੀਆਂ ਆਪ ਹੀ ਦੇ ਦਿੰਦੇ ਨੇ। ਤਾਂ ਕਿਉਂਕਿ ਉਹ ਉਹਨਾਂ ਨੇ ਬੰਬ ਸੁੱਟਿਆ ਹੁੰਦਾ, ਜਿਹੜਾ ਸੈਸ਼ਨ ਜੱਜ ਇਹ ਕਹਿੰਦਾ ਕਿ ਤੁਸੀਂ ਬੰਬ ਸੁੱਟਿਆ ਪਰ ਤਾਂ ਤੁਹਾਨੂੰ ਸਜ਼ਾ ਜਿਹੜੀ ਤੁਸੀਂ ਕ੍ਰਾਈਮ ਕਰ ਦਿੱਤਾ, ਤੁਹਾਨੂੰ ਜਿਹੜੀ ਸਜ਼ਾ ਮਿਲੂਗੀ। ਜਾਂ ਸੈਸ਼ਨ ਜੱਜ ਨੇ ਕੀ ਲਿਖਿਆ ਉਹਦੇ ਫੈਸਲੇ ਵਿੱਚ? ਉਹਨਾਂ ਨੇ ਲਿਖਿਆ ਕਿ ਆਮ ਕਰਕੇ ਉਦੇਸ਼ ਨਾਲ ਅਪਰਾਧ ਦੀ ਕਾਨੂੰਨੀ ਸਥਿਤੀ ਨਹੀਂ ਦੀ ਕੋਈ ਫਰਕ ਨਹੀਂ ਪੈਂਦਾ, ਕਿ ਤੁਸੀਂ ਅਪਰਾਧ ਕਰਤਾ ਕਿਸ ਸਥਿਤੀ ਦੇ ਵਿੱਚ ਕੀਤਾ ਉਹਦੇ ਨਾਲ ਫਰਕ ਨਹੀਂ ਪੈਂਦਾ। ਅਦਾਲਤ ਦੇ ਸਾਹਮਣੇ ਜੋ ਅਪਰਾਧ ਆਇਆ ਹੈ ਇਸ ਦਾ ਉਸ ਉੱਪਰ ਹੀ ਵਿਚਾਰ ਕਰਨਾ ਹੈ। ਇਸ ਦੇ ਜਵਾਬ 'ਚ ਭਗਤ ਸਿੰਘ ਜਿਹੜੀ ਬੜੀ ਦਲੀਲ ਨਾਲ ਜਿਹੜਾ ਜਿਹੜਾ ਜਵਾਬ ਦਿੰਦੇ ਨੇ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕਿ ਉਹਨਾਂ ਨੇ ਕਿਸ ਤਰ੍ਹਾਂ ਜਵਾਬ ਦਿੱਤਾ ਕਿ ਸੈਸ਼ਨ ਜੱਜ ਦੇ ਫੈਸਲੇ ਦਾ ਵਿਰੋਧ ਕਰਦੇ ਹੋਏ ਭਗਤ ਸਿੰਘ ਨੇ ਹਾਈ ਕੋਰਟ ਸਾਹਮਣੇ ਜੋ ਦਲੀਲਾਂ ਪੇਸ਼ ਕੀਤੀਆਂ, ਉਹਨਾਂ 'ਚੋਂ ਉਸ ਦੀ ਤਿੱਖੀ ਸੂਝ-ਬੂਝ ਚੰਗੀ ਤਰ੍ਹਾਂ ਵਿਖਾਈ ਦਿੰਦੀ ਹੈ। ਹੁਣ ਉੱਥੇ ਦੋ ਤਿੰਨ ਗੱਲਾਂ ਜ਼ਿਕਰ ਕਰਦੇ ਨੇ। ਇੱਥੇ ਉਹ ਦੱਸਦੇ ਨੇ ਕਿ ਮੰਨ ਲਓ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਅਤੇ ਦੂਜੇ ਪਾਸੇ ਜੰਗ ਦੇ ਵਿੱਚ ਵੀ ਕਿੰਨੇ ਵਿਅਕਤੀਆਂ ਨੂੰ ਮਾਰ ਦਿੱਤਾ ਜਾਂਦਾ ਹੈ, ਪਰ ਜਿਹੜੇ ਜੰਗ ਦੇ ਵਿੱਚ ਵਿਅਕਤੀਆਂ ਨੂੰ ਮਾਰਿਆ ਜਾਂਦਾ ਤਾਂ ਉਸ ਤੋਂ ਬਾਅਦ ਜਿਹੜੇ ਅਫਸਰ ਹੁੰਦੇ ਨੇ ਉਹਨਾਂ ਨੂੰ ਜਿਹੜਾ ਤਗਮੇ ਦਿੱਤੇ ਜਾਂਦੇ ਨੇ। ਹੋਇਆ ਤਾਂ ਕਤਲ ਦੋਨੇ ਪਾਸੇ ਹੈ। ਜਾਂ ਫਿਰ ਉਹ ਫਿਰ ਦਲੀਲ ਦਿੰਦੇ ਨੇ ਦੂਸਰੀ ਕਿ ਜੇ ਆਪਾਂ ਇੱਕ ਵਿਅਕਤੀ ਨੂੰ ਲੁੱਟ ਲਈਏ ਅਤੇ ਦੂਜੇ ਪਾਸੇ ਆਪਾਂ ਟੈਕਸ ਨਾਲ ਉਹਦਾ ਪੈਸਾ ਚੋਰੀ ਕਰ ਲਈਏ ਤਾਂ ਤੁਸੀਂ ਇੱਕੋ ਕੈਟਾਗਰੀ ਵਿੱਚ ਨਹੀਂ ਰੱਖ ਸਕਦੇ ਉਸ ਚੀਜ਼ ਨੂੰ। ਤਾਂ ਫਿਰ ਇੱਕ ਤੀਸਰੀ ਉਹ ਦਲੀਲ ਦਿੰਦੇ ਨੇ ਕਿ ਆਟੇ ਵਿੱਚ ਜ਼ਹਿਰ ਚੂਹਿਆਂ ਤੋਂ ਛੁਟਕਾਰਾ ਪਾਉਣ ਲਈ ਮਿਲਾਈ ਜਾ ਸਕਦੀ ਹੈ ਤੇ ਕਿਸੇ ਆਦਮੀ ਦੀ ਜਾਨ ਲੈਣ ਲਈ ਵੀ। ਸੋ ਕੋਈ ਕੰਮ ਚੰਗਾ ਹੈ ਜਾਂ ਬੁਰਾ ਹੈ, ਇਸ ਦਾ ਫੈਸਲਾ ਕੰਮ ਦੇ ਉਦੇਸ਼ ਨੂੰ ਸਾਹਮਣੇ ਰੱਖ ਕੇ ਹੀ ਕੀਤਾ ਜਾ ਸਕਦਾ ਹੈ। ਉਸਨੇ ਕਿਹਾ, ਸਾਨੂੰ ਜੋ ਸਜ਼ਾ ਦਿੱਤੀ ਗਈ ਹੈ ਉਸ ਬਾਰੇ ਸਾਨੂੰ ਕੋਈ ਅਫਸੋਸ ਨਹੀਂ ਹੈ। ਸਾਨੂੰ ਅਫਸੋਸ ਸਿਰਫ ਕਾਤਿਲ ਕਹੇ ਜਾਣ 'ਤੇ ਹੈ, ਸਾਡੇ ਉਦੇਸ਼ ਨੂੰ ਗਲਤ ਸਮਝੇ ਜਾਣ ਬਾਰੇ ਹੈ। ਤਾਂ ਇਸ ਕਿਤਾਬ ਦੇ ਵਿੱਚ ਇੱਕ ਹੋਰ ਬੜੀ ਸੋਹਣੀ ਗੱਲ ਜਿਹੜੀ ਮਤਲਬ ਸੁਣਨ ਵਾਲੀ ਗੱਲ ਜਿਹੜੀ ਹੈਗੀ ਹੈ ਕਿ ਭਗਤ ਸਿੰਘ, ਕਿਉਂਕਿ ਇਨਕਲਾਬ ਦਾ ਜਿਹੜਾ ਨਾਅਰਾ ਜਿਹੜਾ ਭਗਤ ਸਿੰਘ ਨੇ ਬਹੁਤ ਲੋਕਾਂ ਤੱਕ ਪਹੁੰਚਾ ਦਿੱਤਾ ਸੀ, ਉਹਨਾਂ ਦੇ ਉਹਨਾਂ ਦੇ ਅਕੋਰਡਿੰਗਲੀ ਇਨਕਲਾਬ ਦੀ ਪਰਿਭਾਸ਼ਾ ਕੀ ਹੈ? ਭਗਤ ਸਿੰਘ ਨੇ ਮਤਲਬ ਇੱਥੇ ਪੈਰਾ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਪਰਿਭਾਸ਼ਾ ਕਿਵੇਂ ਦੱਸੀ ਉਹਨਾਂ ਨੇ। ਹਾਈ ਕੋਰਟ ਦੇ ਸਾਹਮਣੇ ਇਨਕਲਾਬ ਦੀ ਪਰਿਭਾਸ਼ਾ ਦਿੰਦੇ ਹੋਏ ਉਸਨੇ ਕਿਹਾ, ਇਨਕਲਾਬ ਸੰਸਾਰ ਦਾ ਨਿਯਮ ਹੈ, ਇਹ ਮਨੁੱਖੀ ਵਿਕਾਸ ਦਾ ਭੇਤ ਹੈ, ਪਰ ਇਸ ਲਈ ਖੂਨ ਡੋਲ੍ਹਣ ਵਾਲਾ ਸੰਘਰਸ਼ ਲਾਜ਼ਮੀ ਨਹੀਂ ਹੈ, ਨਾ ਹੀ ਇਸ ਵਿੱਚ ਵਿਅਕਤੀਗਤ ਬਦਲਾਅ ਹਿੰਸਾ ਦੀ ਕੋਈ ਥਾਂ ਹੈ। ਇਹ ਬੰਬਾਂ ਅਤੇ ਪਿਸਤੌਲਾਂ ਦਾ ਅਕੀਦਾ ਨਹੀਂ ਹੈ। ਇਨਕਲਾਬ ਦਾ ਵਿਰੋਧ ਕਰਨ ਵਾਲੇ ਲੋਕ ਸਿਰਫ ਪਿਸਤੌਲ, ਬੰਬ, ਤਲਵਾਰ ਅਤੇ ਲਹੂ ਵਹਾਏ ਜਾਣ ਨੂੰ ਹੀ ਇਨਕਲਾਬ ਦਾ ਨਾਂ ਦਿੰਦੇ ਹਨ, ਪਰ ਇਨਕਲਾਬ ਇਹਨਾਂ ਚੀਜ਼ਾਂ ਤੱਕ ਸੀਮਿਤ ਨਹੀਂ ਹੈ। ਇਹ ਚੀਜ਼ਾਂ ਇਨਕਲਾਬ ਦਾ ਸਾਧਨ ਤਾਂ ਹੋ ਸਕਦੀਆਂ ਹਨ, ਪਰ ਇਹਨਾਂ ਸਾਧਨਾਂ ਦੀ ਵਰਤੋਂ ਮਗਰ ਇਨਕਲਾਬ ਦੀ ਹਕੀਕੀ ਸ਼ਕਤੀ ਲੋਕਾਂ ਦੁਆਰਾ ਸਮਾਜ ਦੇ ਆਰਥਿਕ ਅਤੇ ਸਿਆਸੀ ਢਾਂਚੇ ਅੰਦਰ ਤਬਦੀਲੀ ਦੀ ਤਾਂਘ ਹੀ ਹੁੰਦੀ ਹੈ। ਸਾਡੀਆਂ ਮੌਜੂਦਾ ਪ੍ਰਸਥਿਤੀਆਂ ਅੰਦਰ ਇਨਕਲਾਬ ਦਾ ਉਦੇਸ਼ ਕੁਝ ਵਿਅਕਤੀਆਂ ਦਾ ਕਤਲ ਕਰਨਾ ਨਹੀਂ ਹੈ, ਸਗੋਂ ਮਨੁੱਖ ਦੀ ਲੁੱਟ ਖਸੁੱਟ ਦੇ ਨਿਜ਼ਾਮ ਨੂੰ ਖਤਮ ਕਰਕੇ ਇਸ ਦੇਸ਼ ਲਈ ਆਪਾ ਨਿਰਣੇ ਦੇ ਹੱਕ ਨੂੰ ਪ੍ਰਾਪਤ ਕਰਨਾ ਹੈ। ਤਾਂ ਇਹ ਜਿਹੜੀ ਉਹਨਾਂ ਦੇ ਅਕੋਰਡਿੰਗਲੀ ਜਿਹੜੀ ਇਨਕਲਾਬ, ਉਹ ਇਹ ਨਹੀਂ ਕਹਿੰਦੇ ਕਿ ਅਸੀਂ ਸਾਰਿਆਂ ਨੂੰ ਕਤਲ ਕਰ ਦੇਣਾ, ਮਾਰ ਦੇਣਾ, ਤਾਂ ਅਸੀਂ ਤਾਂ ਲੁੱਟ ਖਸੁੱਟ ਤੋਂ ਜਿਹੜਾ ਹੈਗਾ ਬਚਾਉਣਾ। ਬੰਬ, ਤਲਵਾਰ, ਉਹ ਪਿਸਤੌਲ ਮੈਂ ਤੁਹਾਨੂੰ ਸੁਣਾ ਕੇ ਹਟਿਆ ਕਿ ਉਹ ਕਹਿੰਦੇ ਹੋ ਸਕਦੀ ਹੈ ਲੋੜ ਪੈ ਜੇ, ਪਰ ਇਹ ਰਾਹ ਮਤਲਬ ਇਸ ਤੋਂ ਇਲਾਵਾ ਵੀ ਜਿਹੜੇ ਇਨਕਲਾਬ ਦੇ ਹੋਰ ਵੀ ਢੰਗ ਨੇ। ਇੱਕ ਫਿਰ ਇੱਥੇ ਵਰਮਾ ਜੀ ਇਸ ਕਿਤਾਬ ਦੇ ਵਿੱਚ ਜ਼ਿਕਰ ਕਰਦੇ ਨੇ ਫਣੀਂਦਰ ਨਾਥ ਘੋਸ਼ ਦਾ। ਫਣੀਂਦਰ ਨਾਥ ਘੋਸ਼ ਉਹਨਾਂ ਦੇ ਇੱਕ ਸਾਥੀ ਹੁੰਦੇ ਨੇ, ਕਿਉਂਕਿ ਭਗਤ ਸਿੰਘ ਨਾਸਤਿਕ ਸੀਗੇ ਉਹ, ਉਹਨਾਂ ਨੇ ਕਿਤਾਬ ਵੀ ਲਿਖੀ ਹੈ ਮੈਂ ਨਾਸਤਿਕ ਕਿਉਂ ਹਾਂ। ਤਾਂ ਉਹ ਧਰਮ ਧਰਮ 'ਤੇ ਚਲੋ ਇਹਨਾਂ ਦਾ ਆਪਸ ਦੇ ਵਿੱਚ ਬਹਿਸ ਹੋ ਜਾਂਦੀ ਹੈ। ਤਾਂ ਭਗਤ ਸਿੰਘ ਰੱਬ ਬਾਰੇ ਕੀ ਕਹਿੰਦੇ ਨੇ ਉਹਨਾਂ ਨੂੰ, ਮਤਲਬ ਫਣੀਂਦਰ ਨਾਥ ਘੋਸ਼ ਨੂੰ, ਕਿ ਕਿਸ ਤਰ੍ਹਾਂ ਉਹ ਸੋਚਦੇ ਨੇ। ਕਹਿੰਦੇ ਇਹ ਬੜੀ ਸੁਣਨ ਵਾਲੀ ਗੱਲ ਹੈ, ਕਿਉਂਕਿ ਹਰ ਬੰਦਾ ਚਲੋ ਧਰਮ ਧਰਮ ਦੀ ਗੱਲ ਕਰਦਾ, ਰੱਬ ਦੀ ਵੀ ਗੱਲ ਕਰਦਾ, ਇਹ ਸੁਣਨ ਵਾਲੀ ਹੈ ਕਿ ਭਗਤ ਸਿੰਘ ਦੇ ਹਿਸਾਬ ਨਾਲ ਜਿਹੜੀ ਰੱਬ ਦੀ ਪਰਿਭਾਸ਼ਾ। ਆਪ ਸਰਵ ਸ਼ਕਤੀਮਾਨ ਪਰਮਾਤਮਾ ਦੀ ਗੱਲ ਕਰਦੇ ਹੋ, ਮੈਂ ਪੁੱਛਦਾ ਹਾਂ ਸਰਵ ਸ਼ਕਤੀਮਾਨ ਹੋ ਕੇ ਵੀ ਤੁਹਾਡਾ ਭਗਵਾਨ ਬੇਇਨਸਾਫੀ, ਜ਼ਬਰ, ਭੁੱਖ, ਗਰੀਬੀ, ਲੁੱਟ, ਕਾਣੀ ਵੰਡ, ਗੁਲਾਮੀ, ਪਲੇਗ, ਹਿੰਸਾ ਅਤੇ ਯੁੱਧ ਆਦਿ ਦਾ ਅੰਤ ਕਿਉਂ ਨਹੀਂ ਕਰ ਦਿੰਦਾ? ਇਹਨਾਂ ਸਭ ਬੁਰਾਈਆਂ ਨੂੰ ਖਤਮ ਕਰਨ ਦੀ ਸ਼ਕਤੀ ਹੁੰਦਿਆਂ ਵੀ ਜੇਕਰ ਉਹ ਮਾਨਵਤਾ ਨੂੰ ਇਹਨਾਂ ਦੇ ਸਰਾਪ ਤੋਂ ਮੁਕਤ ਨਹੀਂ ਕਰਦਾ ਤਾਂ ਪੱਕ ਨਾਲ ਹੀ ਉਸ ਨੂੰ ਭਗਵਾਨ ਨਹੀਂ ਕਿਹਾ ਜਾ ਸਕਦਾ। ਅਤੇ ਜੇਕਰ ਉਸ ਵਿੱਚ ਇਸ ਸਭ ਕਾਸੇ ਨੂੰ ਖਤਮ ਕਰਨ ਦੀ ਤਾਕਤ ਨਹੀਂ ਹੈ ਤਾਂ ਫਿਰ ਉਹ ਸਰਵ ਸ਼ਕਤੀਮਾਨ ਨਹੀਂ ਹੈ। ਜੇਕਰ ਜੇਕਰ ਉਹ ਇਹ ਸਭ ਕੁਝ ਇੱਕ ਖੇਡ ਦੇ ਤੌਰ ਤੇ ਆਪਣੀ ਲੀਲਾ ਵਿਖਾਉਣ ਲਈ ਕਰਦਾ ਹੈ, ਤਾਂ ਇਹੀ ਕਹਿਣਾ ਪਵੇਗਾ ਕਿ ਉਹ ਬੇਸਹਾਰਾ ਵਿਅਕਤੀਆਂ ਨੂੰ ਤੜਪਾ ਕੇ ਮਜ਼ਾ ਲੈਣ ਵਾਲੀ ਇੱਕ ਨਿਰਦਈ ਅਤੇ ਜ਼ਾਲਮ ਸੱਤਾ ਹੈ ਅਤੇ ਲੋਕਾਂ ਦੇ ਹਿੱਤ ਪੱਖੋਂ ਉਸ ਦਾ ਜਲਦੀ ਤੋਂ ਜਲਦੀ ਖਤਮ ਕਰ ਖਤਮ ਹੋ ਜਾਣਾ ਹੀ ਬਿਹਤਰ ਹੈ। ਮਾਇਆਵਾਦ, ਕਿਸਮਤਵਾਦ, ਈਸ਼ਵਰਵਾਦ ਆਦਿ ਨੂੰ ਕੁਝ ਇੱਕ ਲੁਟੇਰੇ ਹਾਕਮਾਂ ਵੱਲੋਂ ਸਧਾਰਨ ਲੋਕਾਂ ਨੂੰ ਭਰਮ ਵਿੱਚ ਉਲਝਾਉਣ ਲਈ ਇਜਾਦ ਕੀਤੀ ਗਈ ਜ਼ਹਿਰੀਲੀ ਬੂਟੀ ਤੋਂ ਵੱਧ ਮੈਂ ਕੁਝ ਨਹੀਂ ਸਮਝਦਾ। ਤੇ ਅੱਜ ਭਗਤ ਸਿੰਘ ਦੀ ਇਹ ਗੱਲ ਸੱਚੀ ਸਾਬਤ ਹੁੰਦੀ ਹੈ, ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿੰਨਾ ਪਖੰਡਵਾਦ ਇੱਥੇ ਚੱਲ ਰਿਹਾ ਤੇ ਕਿੰਨੇ ਬਾਬੇ ਇੱਥੇ ਡੇਰੇ ਲਾ ਕੇ ਬੈਠੇ ਹੋਏ ਨੇ ਪੂਰੇ ਦੇਸ਼ ਦੇ ਵਿੱਚ, ਤੇ ਲੋਕ ਮਗਰ ਵੀ ਲੱਗੇ ਹੋਏ ਨੇ, ਲੋਕਾਂ ਨੂੰ ਉਲਝਾ ਕੇ ਵੀ ਰੱਖਿਆ ਗਿਆ। ਚਲੋ, ਇਸ ਗੱਲ ਤੋਂ ਤਾਂ ਇੰਨੀ ਕੁ ਸਿੱਖਿਆ ਮਿਲਦੀ ਹੈ ਕਿ ਸਾਨੂੰ ਥੋੜ੍ਹਾ ਜਿਹਾ ਆਪਦਾ ਦਿਮਾਗ, ਜਿਹੜੀ ਬੁੱਧੀ ਵਰਤ ਲੈਣੀ ਚਾਹੀਦੀ ਹੈ। ਤੇ ਚਲੋ ਗੱਲ ਕਰਦੇ ਹਾਂ ਕਿ ਇਸ ਕਿਤਾਬ ਦੇ ਵਿੱਚ ਹੋਰ ਵਰਮਾ ਜੀ ਨੇ ਭਗਤ ਸਿੰਘ ਬਾਰੇ ਮਤਲਬ, ਅੱਛਾ, ਇਸੇ ਗੱਲ ਨੂੰ ਚਲੋ ਇਹ ਉਹਨਾਂ ਨੇ ਰੱਬ ਦੀ ਪਰਿਭਾਸ਼ਾ ਦੱਸਤੀ ਮਤਲਬ ਘੋਸ਼ ਜੀ ਨੂੰ, ਤਾਂ ਉਹ ਫਿਰ ਉਹਨਾਂ ਦਾ ਹੰਕਾਰ ਜਿਹੜਾ ਹੋ ਗਿਆ ਤਾਂ ਢਹਿਣ ਲੱਗ ਗਿਆ। ਤਾਂ ਫਿਰ ਉਹ ਕੀ ਕਹਿੰਦੇ ਨੇ, ਵਿਅੰਗ ਲਹਿਜੇ 'ਚ ਕਹਿੰਦੇ ਨੇ ਕਿ ਜਿਹੜੇ ਘੋਸ਼ ਜੀ ਕਹਿੰਦੇ ਇਸ ਮਤਲਬ ਭਗਤ ਸਿੰਘ ਨੂੰ, ਕਿਉਂਕਿ ਜਦੋਂ ਉਹਨਾਂ ਨੂੰ ਹੁਣ ਮਤਲਬ ਹੰਕਾਰ ਜਿਹਾ ਢਹਿ ਗਿਆ ਉਹਨਾਂ ਦਾ, ਕਹਿੰਦਾ ਇਸ ਧਰਤੀ ਨੂੰ ਸਵਰਗ ਬਣਾਉਣ ਲਈ ਨਾ ਜਾਣੇ ਕਿੰਨੇ ਮਸੀਹੇ ਆਏ ਅਤੇ ਮੂੰਹ ਦੀ ਖਾ ਕੇ ਤੁਰਦੇ ਬਣੇ। ਕਿਉਂਕਿ ਇੱਥੇ ਚਲੋ ਬਾਕੀ ਗੱਲਾਂ ਵੀ ਕਹੀਆਂ ਕਿ ਕਿਸ ਤਰ੍ਹਾਂ, ਕਿਉਂਕਿ ਘੋਸ਼ ਜੀ ਇਹ ਕਹਿ ਰਹੇ ਸੀ ਕਿ ਲਿਖਿਆ ਹੋਇਆ ਸਾਰਾ ਕੁਛ, ਆਪਾਂ ਚੇਂਜ ਨਹੀਂ ਕਰ ਸਕਦੇ। ਤਾਂ ਫਿਰ ਉਹ ਕਹਿੰਦੇ ਨੇ ਇਸ ਧਰਤੀ ਨੂੰ ਸਵਰਗ ਬਣਾਉਣ ਲਈ ਨਾ ਜਾਣੇ ਕਿੰਨੇ ਮਸੀਹੇ ਆਏ ਅਤੇ ਮੂੰਹ ਦੀ ਖਾ ਕੇ ਤੁਰਦੇ ਬਣੇ। ਹੁਣ ਤੂੰ ਆਇਆ, ਦੋ ਚਾਰ ਦਿਨਾਂ ਵਿੱਚ ਤੇਰੇ ਹੌਸਲੇ ਦਾ ਵੀ ਪਤਾ ਲੱਗ ਜਾਵੇਗਾ ਤੇ ਅੰਤ ਨੂੰ ਉਹੀ ਹੋਣਾ ਕਿ ਜੋ ਰਾਮ ਨੂੰ ਭਾਵੇ। ਤਾਂ ਫਿਰ ਜਿਹੜਾ ਭਗਤ ਸਿੰਘ ਉਹਨਾਂ ਦੇ ਮਤਲਬ ਵਿਅੰਗ ਕੀਤਾ ਜਿਹੜਾ ਫਣੀਂਦਰ ਨੇ, ਉਹਦਾ ਜਵਾਬ ਦਿੰਦੇ ਨੇ, ਹੱਸ ਕੇ ਦੱਸਦੇ ਨੇ ਕਿ ਫਣੀਂਦਰ, ਹੋ ਸਕਦਾ ਮੇਰੀ ਜ਼ਿੰਦਗੀ ਚਾਰ ਦਿਨਾਂ ਦੀ ਹੀ ਹੋਵੇ, ਪਰ ਮੇਰਾ ਹੌਸਲਾ ਆਖਰੀ ਸਾਹਾਂ ਤੱਕ ਮੇਰਾ ਸਾਥ ਨਹੀਂ ਛੱਡੇਗਾ, ਇਸ ਦਾ ਮੈਨੂੰ ਭਰੋਸਾ ਹੈ। ਕੱਲ੍ਹ ਨੂੰ ਮੈਂ ਜੇ ਮੈਂ ਨਾ ਵੀ ਰਹਾਂ ਤਾਂ ਮੇਰਾ ਹੌਸਲਾ ਦੇਸ਼ ਦਾ ਹੌਸਲਾ ਬਣ ਕੇ ਸਾਮਰਾਜਵਾਦੀ ਲੁਟੇਰਿਆਂ ਦਾ ਅੰਤ ਤੱਕ ਪਿੱਛਾ ਕਰਦਾ ਰਹੇਗਾ। ਮੈਨੂੰ ਆਪਣੇ ਦੇਸ਼ ਦੇ ਭਵਿੱਖ ਵਿੱਚ ਯਕੀਨ ਹੈ। ਮੈਂ ਸੰਸਾਰ ਦੀ ਮਾਨਵਤਾ ਨੂੰ ਕਰਵਟ ਬਦਲਦੇ ਹੋਏ ਦੇਖ ਰਿਹਾ, ਜੋ ਤੁਸੀਂ ਦੇਖ ਨਹੀਂ ਸਕਦੇ। ਮੈਂ ਸੰਸਾਰ ਦੀ ਤੁਸੀਂ ਹਰ ਗੱਲ, ਫਿਰ ਉਹ ਲਿਖਦੇ, ਮੈਂ ਸੰਸਾਰ ਦੀ ਮਾਨਵਤਾ ਨੂੰ ਕਰਵਟ ਬਦਲਦੇ ਹੋਏ ਦੇਖ ਰਿਹਾ ਹਾਂ ਜੋ ਤੁਸੀਂ ਦੇਖ ਨਹੀਂ ਸਕਦੇ। ਤੁਸੀਂ ਹਰ ਗੱਲ ਲਈ ਭਗਵਾਨ ਦੀ ਤਰਫ ਝਾਕਦੇ ਹੋ, ਇਸ ਕਰਕੇ ਹੀ ਤੁਸੀਂ ਕਿਸਮਤ ਕਿਸਮਤਵਾਦੀ ਹੋ, ਨਿਰਾਸ਼ਵਾਦੀ ਹੋ। ਕਿਸਮਤਵਾਦ ਕਰਮ ਤੋਂ ਬੇਮੁਖ ਹੋਣ ਦਾ ਇੱਕ ਰਸਤਾ ਹੈ, ਨਿਰਬਲ, ਕਾਇਰ ਅਤੇ ਪਾਂਜਵਾਦੀ ਵਿਅਕਤੀਆਂ ਦੀ ਆਖਰੀ ਸ਼ਰਨ ਹੈ। ਰਹੀ ਗੱਲ ਮਸੀਹਾਂ ਦੀ, ਜੇ ਉਹਨਾਂ ਨੇ ਧਰਤੀ ਨੂੰ ਸਵਰਗ ਬਣਾਉਣ ਦੀ ਕੋਸ਼ਿਸ਼ ਕੀਤੀ ਹੁੰਦੀ ਤਾਂ ਸ਼ਾਇਦ ਦੁਨੀਆ ਦੀ ਇਹ ਤਸਵੀਰ ਨਾ ਹੁੰਦੀ ਜਿਹੜੀ ਆਪਾਂ ਅੱਜ ਦੇਖ ਰਹੇ ਹਾਂ। ਮਸੀਹਾਂ ਨੇ ਧਰਤੀ ਦੀ ਬਜਾਏ ਆਕਾਸ਼ ਤੇ ਹੀ ਸਵਰਗ ਵਸਾਇਆ ਹੈ, ਇਸ ਲਈ ਉਹ ਕਾਰਗਰ ਨਹੀਂ ਹੋ ਸਕੇ। ਅੱਜ ਦਾ ਨਵਾਂ ਇਨਸਾਨ ਹਵਾ ਵਿੱਚ ਮਹਿਲ ਖੜ੍ਹੇ ਨਹੀਂ ਕਰਨਾ ਚਾਹੁੰਦਾ, ਉਸਨੇ ਆਪਣੇ ਸਵਰਗ ਦੀ ਬੁਨਿਆਦ ਇਸ ਧਰਤੀ ਦੀ ਠੋਸ ਜ਼ਮੀਨ ਤੇ ਖੋਦਣੀ ਸ਼ੁਰੂ ਕਰ ਦਿੱਤੀ ਹੈ। ਅੱਜ ਦਾ ਹਰ ਇਨਸਾਨ ਮਸੀਹਾ ਹੈ ਅਤੇ ਇਸ ਕਰਕੇ ਹੀ ਮੈਨੂੰ ਉਸ ਉੱਪਰ ਵਿਸ਼ਵਾਸ ਹੈ। ਤਾਂ ਭਗਤ ਸਿੰਘ ਜ਼ਿਆਦਾ ਬਲੀਵ ਨਹੀਂ ਕਰਦੇ ਸੀਗੇ ਰੱਬ ਦੇ ਵਿੱਚ, ਤਾਂ ਉਹ ਆਪਦੇ ਕਰਮ ਵਿੱਚ ਮਤਲਬ ਵਿਸ਼ਵਾਸ ਕਰਦੇ ਸੀਗੇ। ਹੋਰ ਵੀ ਇੱਥੇ ਬਹੁਤ ਕੁਛ ਜਿਹੜਾ ਭਗਤ ਸਿੰਘ ਬਾਰੇ ਉਹਨਾਂ ਨੇ ਲਿਖਿਆ ਹੈ ਕਿ ਕਿਸ ਤਰ੍ਹਾਂ, ਮਾਫ਼ ਕਰਨਾ, ਆਖਰ ਦੇ ਵਿੱਚ ਜਦੋਂ ਫਾਂਸੀ ਦਿੱਤੀ ਜਾਂਦੀ, ਆਖਰੀ ਦਿਨ ਆ ਜਾਂਦੇ ਨੇ, ਕਿਉਂਕਿ ਸ਼ਿਵ ਵਰਮਾ ਜੀ ਉਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਬੋਸਟਰਲ ਜੇਲ੍ਹ ਚੋਂ ਹਟਾ ਕੇ ਕੇਂਦਰੀ ਜੇਲ੍ਹ ਵਿੱਚ ਰੱਖਿਆ ਜਾਂਦਾ। ਉੱਥੇ ਨਵੇਂ ਹਾਤੇ, ਜਿਹਨੂੰ ਜਿੱਥੇ ਕੈਦੀ ਰੱਖੇ ਜਾਂਦੇ ਨੇ, ਉੱਥੇ ਹਾਤੇ ਬੋਲਦੇ ਆ, ਕਹਿੰਦੇ ਨਵੇਂ ਨਵੇਂ ਪੁਰਾਣੇ ਹਾਤੇ ਦੋਨੇ ਨਾਲ ਨਾਲ ਸੀਗੇ। ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਨਵੇਂ ਹਾਤੇ ਵਿੱਚ ਸਨ ਅਤੇ ਅਸੀਂ ਪੁਰਾਣੇ ਹਾਤੇ ਵਿੱਚ ਸਨ। ਅਸੀਂ ਮਤਲਬ ਪੁਰਾਣੇ, ਇਹ ਵਰਮਾ ਜੀ ਲਿਖ ਰਹੇ ਨੇ ਕਿ ਅਸੀਂ ਦੂਜੇ ਪਾਸੇ ਸੀਗੇ ਅਤੇ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੂਸਰੇ ਪਾਸੇ ਰੱਖੇ ਗਏ ਸੀ। ਤਾਂ ਉੱਥੋਂ ਦੇ ਇੱਕ ਜਿਹੜਾ ਅਫਸਰ ਸੀਗਾ, ਅੰਗਰੇਜ਼ ਅਫਸਰ ਸੀਗਾ, ਤਾਂ ਉਹ ਕਹਿੰਦਾ ਕਿ ਤੁਸੀਂ ਆਪਦੇ ਸਾਥੀ ਨੂੰ ਮਿਲਣਾ, ਭਗਤ ਸਿੰਘ ਵਰਗਿਆਂ ਨੂੰ ਮਿਲਣਾ? ਤਾਂ ਚਲੋ ਉਹ ਇਮੋਸ਼ਨਲ ਤਾਂ ਹੁੰਦੇ ਨੇ, ਕਿਉਂਕਿ ਉਹ ਫਾਂਸੀ ਦਾ ਜਿਹੜਾ ਦਿਨ ਆ ਗਿਆ ਹੁੰਦਾ। ਅਤੇ ਉਹਨਾਂ ਦਾ ਇੱਕ ਸਾਥੀ ਹੁੰਦਾ ਜੈਦੇਵ ਕਪੂਰ, ਤਾਂ ਉਹ ਭਗਤ ਸਿੰਘ ਨੂੰ ਪੁੱਛਦਾ ਹੈ, ਆਹ ਵਾਲੀ ਗੱਲ ਤਾਂ ਯਕੀਨਨ ਹੀ ਸੁਣਨ ਵਾਲੀ ਹੈ ਕਿ ਕਿਸ ਤਰ੍ਹਾਂ ਦਾ ਜਿਹੜਾ ਭਗਤ ਸਿੰਘ ਦੇ ਜਿਹੜੇ ਆਖਰੀ ਵਿਚਾਰ ਸੀਗੇ। ਜੈਦੇਵ ਭਗਤ ਸਿੰਘ ਨੂੰ ਆਖਦੇ ਨੇ ਕਿ ਸਰਦਾਰ, ਤੁਸੀਂ ਮਰਨ ਜਾ ਰਹੇ ਹੋ, ਮੈਂ ਜਾਣਨਾ ਚਾਹੁੰਦਾ ਕਿ ਤੁਹਾਨੂੰ ਇਸ ਦਾ ਅਫਸੋਸ ਨਹੀਂ ਹੈ? ਸਵਾਲ ਸੁਣ ਕੇ ਭਗਤ ਸਿੰਘ ਠਹਾਕਾ ਮਾਰ ਕੇ ਹੱਸਦੇ ਨੇ ਤੇ ਫਿਰ ਗੰਭੀਰ ਹੋ ਕੇ ਬੋਲਦੇ ਨੇ, ਇਨਕਲਾਬ ਦੇ ਰਾਹ ਤੇ ਕਦਮ ਰੱਖਣ ਸਮੇਂ ਮੈਂ ਸੋਚਿਆ ਸੀ ਕਿ ਜੇਕਰ ਮੈਂ ਆਪਣਾ ਜੀਵਨ ਦੇ ਕੇ ਦੇਸ਼ ਦੇ ਕੋਨੇ-ਕੋਨੇ ਤੱਕ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਪਹੁੰਚਾ ਸਕਿਆ ਤਾਂ ਮੈਂ ਸਮਝੂੰਗਾ ਕਿ ਮੈਨੂੰ ਆਪਣੇ ਜੀਵਨ ਦੀ ਕੀਮਤ ਮਿਲ ਗਈ। ਅੱਜ ਫਾਂਸੀ ਦੀ ਕੋਠੜੀ ਵਿੱਚ ਲੋਹੇ ਦੀਆਂ ਸੀਖਾਂ ਪਿੱਛੇ ਬੈਠ ਕੇ ਵੀ ਮੈਂ ਕਰੋੜਾਂ ਦੇਸ਼ ਵਾਸੀਆਂ ਦੀ ਜ਼ੁਬਾਨ ਤੋਂ ਇਸ ਨਾਅਰੇ ਦੀ ਗੂੰਜ ਸੁਣ ਸਕਦਾ ਹਾਂ। ਮੈਨੂੰ ਵਿਸ਼ਵਾਸ ਹੈ ਕਿ ਇਹ ਨਾਅਰਾ ਆਜ਼ਾਦੀ ਸੰਗਰਾਮ ਦੀ ਚਾਲਕ ਸ਼ਕਤੀ ਦੇ ਰੂਪ ਵਿੱਚ ਸਾਮਰਾਜਵਾਦੀਆਂ ਉੱਪਰ ਅੰਤ ਤੱਕ ਚੋਟਾਂ ਮਾਰਦਾ ਰਹੇਗਾ। ਫਿਰ ਕੁਝ ਰੁਕ ਕੇ ਆਪਣੀ ਸੁਭਾਵਿਕ ਮੁਸਕਰਾਹਟ ਵਿੱਚ ਉਸਨੇ ਹੌਲੀ ਜਿਹੀ ਕਿਹਾ, ਅਤੇ ਇੰਨੀ ਛੋਟੀ ਜ਼ਿੰਦਗੀ ਦਾ ਇਸ ਨਾਲੋਂ ਵੱਧ ਮੁੱਲ ਹੋਰ ਕੀ ਹੋ ਸਕਦਾ ਹੈ? ਤੇ ਫਿਰ ਉਹ ਦਿਨ ਆ ਜਾਂਦਾ ਹੈ ਤੀਹ ਮਾਰਚ ਉੱਨੀ ਸੌ ਇਕੱਤੀ, ਜਦੋਂ ਭਗਤ ਸਿੰਘ ਹੋਣਾਂ ਨੂੰ ਜਿਹੜਾ ਫਾਂਸੀ ਤੇ ਜਿਹੜਾ ਲਾ ਦਿੱਤਾ ਜਾਂਦਾ, ਤਾਂ ਉਹ ਮੈਜਿਸਟ੍ਰੇਟ ਸਾਹਿਬ ਦੇ ਅੱਗੇ ਮਤਲਬ ਬੋਲਦੇ ਨੇ ਕਿ ਮੈਜਿਸਟ੍ਰੇਟ ਸਾਹਿਬ, ਆਪ ਅਸਲ ਵਿੱਚ ਬਹੁਤ ਕਰਮਾਂ ਵਾਲੇ ਹੋ, ਕਿਉਂਕਿ ਤੁਹਾਨੂੰ ਇਹ ਦੇਖਣ ਦਾ ਮੌਕਾ ਮਿਲ ਰਿਹਾ ਹੈ ਕਿ ਕਿਵੇਂ ਇੱਕ ਭਾਰਤੀ ਇਨਕਲਾਬੀ ਆਪਣੇ ਮਹਾਨ ਆਦਰਸ਼ ਲਈ ਹੱਸਦੇ ਹੱਸਦੇ ਮੌਤ ਨੂੰ ਗਲਵੱਕੜੀ ਪਾਉਂਦਾ ਹੈ। ਤਾਂ ਦੋਸਤੋ, ਚਲੋ ਬਕਸ ਸਾਰਾ ਤਾਂ ਮੈਂ ਜ਼ਿਕਰ ਨਹੀਂ ਕਰ ਸਕਿਆ ਇਸ ਕਿਤਾਬ ਦੇ ਵਿੱਚ ਜੋ ਉਹਨਾਂ ਨੇ ਲਿਖਿਆ, ਪਰ ਸਾਨੂੰ ਆਪਦੇ ਸ਼ਹੀਦਾਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ। ਘੱਟੋ ਘੱਟ ਉਹਨਾਂ ਦੇ ਸ਼ਹੀਦੀ ਦਿਵਸਾਂ 'ਤੇ, ਉਹਨਾਂ ਦੇ ਜਨਮ ਦਿਨਾਂ 'ਤੇ ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਅਤੇ ਮੈਂ ਮੈਂ ਇਹੀ ਕਹੂੰਗਾ ਕਿ ਕਿਤਾਬਾਂ ਨਾਲ ਜ਼ਰੂਰ ਜੁੜੋ, ਕਿਉਂਕਿ ਭਗਤ ਸਿੰਘ ਇਸ ਲਈ ਮਹਾਨ ਹੋ ਗਏ ਕਿਉਂਕਿ ਉਹ ਕਿਤਾਬਾਂ ਹੀ ਬਹੁਤ ਪੜ੍ਹਦੇ ਸੀਗੇ, ਉਹਨਾਂ ਨੂੰ ਜਿਹੜਾ ਗਿਆਨ ਸੀਗਾ ਬਹੁਤ ਜ਼ਿਆਦਾ ਸੀਗਾ।
ਅਤੇ ਸਾਨੂੰ ਵੀ ਉਹਨਾਂ ਨੂੰ, ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ, ਪਰ ਚਲੋ ਉਹਨਾਂ ਦੇ ਜਿਹੜੇ ਕਹੇ, ਉਹਨਾਂ ਦੇ ਸ਼ਬਦ ਨੇ, ਉਹਨਾਂ ਨੂੰ ਉਹਨਾਂ 'ਤੇ ਚੱਲਣ ਦੀ ਕੋਸ਼ਿਸ਼ ਤਾਂ ਕਰ ਸਕਦੇ ਹਾਂ। ਸੋ ਅੱਜ ਉਹਨਾਂ ਦਾ ਜਨਮ ਦਿਨ ਸੀਗਾ ਅਠਾਈ ਸਤੰਬਰ ਦਾ, ਅਤੇ ਮੈਂ ਸੋਚਿਆ ਕਿ ਕਿਉਂ ਨਾ ਉਹਨਾਂ ਦੀਆਂ ਜਿਹੜੀਆਂ ਜੀਵਨ ਦੇ ਜਿਹੜੇ ਉਹਨਾਂ ਦੇ ਕੁਛ ਪਲ ਸੀਗੇ, ਉਹ ਆਪਾਂ ਸਾਂਝੇ ਕਰ ਸਕੀਏ। ਸੋ ਦੋਸਤੋ, ਫਿਰ ਤੋਂ ਭਗਤ ਸਿੰਘ ਦੇ ਜਨਮ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਅਤੇ ਹੋ ਸਕੇ ਤਾਂ ਵੀਡੀਓ ਜੇ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਚੰਗੀਆਂ ਚੀਜ਼ਾਂ ਜ਼ਿਆਦਾ ਜ਼ਿਆਦਾ ਲੋਕਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ। Thank you, ਧੰਨਵਾਦ ਦੋਸਤੋ।